ਗੱਲ ਕਰਨ ਲੱਗੇ ਆਂ ਚਿੱਟੇ ਦੀ, ਜਿਹਦੇ ਬਾਰੇ ਅੱਜ ਪੰਜਾਬ ਦਾ ਬੱਚਾ ਬੱਚਾ ਜਾਣਦਾ। ਹਰ ਇੱਕ ਦੀ ਜ਼ਬਾਨ ਦੇ ਉੱਤੇ ਚਿੱਟਾ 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 ਚੱਲਦੀ ਹੈ। ਅਤੇ ਜਿਹੜੇ ਤਾਂ ਲੱਗ ਪਏ ਵੇਚਣ, ਉਹਨਾਂ ਦਾ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਪਾ ਲਈਆਂ, ਚਾਰ ਚਾਰ ਕਾਰਾਂ ਖੜ੍ਹੀਆਂ। ਅਤੇ ਜਿਹੜੇ ਵਿਚਾਰੇ ਲਾਉਣ ਲੱਗ ਪਏ, ਉਹਨਾਂ ਨੇ ਬਣੀਆਂ ਬਣਾਈਆਂ ਵੀ ਢਾਹ ਕੇ ਤੋੜ ਕੇ ਵੇਚਤੀਆਂ। ਆਓ ਗੱਲ ਕਰਦੇ ਹਾਂ, ਕਵੀ ਨੇ ਇਉਂ ਕਿਹਾ ਹੈ। ਹੋ ਚਿੱਟਾ ਵੇਚ ਵੇਚ ਕੇ ਬਣਾ ਗਏ ਕੋਠੀਆਂ, ਉਹਨਾਂ ਹੱਥ ਰੰਗ ਲਏ। ਚਿੱਟਾ ਵੇਚ ਵੇਚ ਕੇ ਬਣਾ ਗਏ ਕੋਠੀਆਂ, ਉਹਨਾਂ ਹੱਥ ਰੰਗ ਲਏ। ਜਿਹੜੇ ਲਾਉਣ ਵਾਲੇ ਉਹਨਾਂ ਨੇ ਕੀ ਖੱਟਿਆ, ਉਹ ਬਣਾ ਤੇ ਕੰਗਲੇ। ਹੋ ਰੂੜੀਆਂ ਤੋਂ ਲਾਸ਼ਾਂ ਲੱਭ ਕੇ ਲਿਆਉਂਦੇ ਆ ਓ, ਰੂੜੀਆਂ ਤੋਂ ਲਾਸ਼ਾਂ ਲੱਭ ਕੇ ਲਿਆਉਂਦੇ ਆ, ਬੱਧੇ ਜੋ ਪਿਆਰ ਕੇ। ਮਾਨਸ ਜਨਮ ਹੀਰਾ ਅਨਮੋਲ ਹੈ, ਰੱਖ ਲੈ ਸਵਾਰ ਕੇ। ਮਾਨਸ ਜਨਮ ਹੀਰਾ ਅਨਮੋਲ ਹੈ, ਰੱਖ ਲੈ ਸਵਾਰ ਕੇ।